ਸ਼ੰਭੂ ਬੈਰੀਅਰ ਤੇ ਅੱਜ ਮਰਜੀਵੜੇ ਕਿਸਾਨਾਂ ਦਾ ਜਥਾ ਪੈਦਲ ਜਾਣ ਲਈ ਜਿਉਂ ਹੀ ਸ਼ੰਭੂ ਸਰਹੱਦ ਤੇ ਪੁੱਜਾ ਤਾਂ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਦੀ ਵਰਤੋਂ ਕਰਨ ਨਾਲ ਚੌਦਾਂ ਕਿਸਾਨ ਜ਼ਖਮੀ ਹੋਏ ਹਨ। ਇਹਨਾਂ ਨੂੰ ਸਿਵਲ ਹਸਪਤਾਲ ਦਾਖਲ ਕੀਤਾ ਗਿਆ ਹੈ। ਇੱਕ ਕਿਸਾਨ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਮਰਜੀਵੜੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਪੈਦਲ ਦਿੱਲੀ ਕੂਚ ਕਰਨ ਲਈ ਜਿਉਂ ਹੀ ਸ਼ੰਭੂ ਬਾਰਡਰ ਨੇੜੇ ਪੁੱਜਾ ਤਾਂ ਹਰਿਆਣਾ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਅਤੇ ਉਹ ਜ਼ਖਮੀ ਹੋਏ ਹਨ।
ਇਹ ਘਟਨਾ ਜਿਹੜੀ ਇਹ ਜੱਗ ਜ਼ਾਹਰ ਹੈਗੀ ਆ, ਅੱਜ ਸਵੇਰ ਤੋਂ ਲੈ ਕੇ ਅਸੀਂ ਅਰਦਾਸ ਬੇਨਤੀ ਕਰਕੇ ਇੱਕ ਸੌ ਇੱਕ ਮਰ ਜੀਵੜਿਆਂ ਦਾ ਜਿਹੜਾ ਜਥਾ ਹੈਗਾ ਉਹ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਅੱਗੇ ਭੇਜਿਆ ਸੀ ਤਕਰੀਬਨ ਇੱਕ ਵਜੇ।
ਹਾਂਜੀ, ਅੱਛਾ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਬੀਜੇਪੀ ਦੀ ਐਨਡੀਏ ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਹੋ ਚੁੱਕਾ। ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਦੇ ਲੀਡਰ ਕਹਿੰਦੇ ਸੀਗੇ ਵੀ ਕਿਸਾਨ ਪੈਦਲ ਆ ਸਕਦਾ ਦਿੱਲੀ ਦੇ ਵਿੱਚ, ਟਰੱਕਾਂ, ਬੱਸਾਂ ਜਾਂ ਹੋਰ ਵਹੀਕਲਾਂ ਦੇ ਰਾਹੀਂ, ਟਰੈਕਟਰ ਟਰਾਲੀ ਨੂੰ ਛੱਡ ਕੇ, ਤੇ ਅੱਜ ਤਾਂ ਅਸੀਂ ਪੈਦਲ ਜਾ ਰਹੇ ਸੀ। ਸਾਡੇ ਹੱਥਾਂ ਵਿੱਚ ਵੀ ਸਿਰਫ ਝੰਡਾ ਡੰਡਾ ਹੀ ਸੀਗਾ।
ਠੀਕ ਹੈ ਜੀ।
ਕੋਈ ਸਾਡੇ ਕਿਸਾਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ। ਤੇ ਤੁਹਾਡੇ ਸਾਹਮਣੇ ਅੱਗੇ ਵਧਣ ਤੋਂ ਰੋਕਣ ਦੀ ਜਿਹੜਾ ਉਹ ਖਮਿਆਜਾ ਦੇਖੋ, ਬਾਰਾਂ ਦੇ ਕਰੀਬ ਜਿਹੜੇ ਨੇ, ਹੋ ਸਕਦਾ ਬਾਰਾਂ ਤੋਂ ਵੱਧ ਹੋਣ, ਜਿਹੜੇ ਇਸ ਟਾਈਮ ਅਸੀਂ ਹਸਪੀਟਲ ਜਿਹੜਾ ਸਰਕਾਰੀ ਹਸਪੀਟਲ rajpura ਏ ਖੜੇ ਹੋਏ ਆ, ਇੱਥੇ ਕਿਸਾਨ ਪਹੁੰਚ ਚੁੱਕੇ ਨੇ, ਇੰਜਰਡ ਹੋ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਇਲਾਜ ਡਾਕਟਰ ਸਾਹਿਬਾਨ ਕਰਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ। ਇਹ ਕੀ ਇਹਨਾਂ ਨੂੰ ਕੀ ਹੋਇਆ, ਕੀ ਮਾਰਿਆ ਕੀ ਇਹਨਾਂ ਦੇ?
ਦੇਖੋ ਜੀ, ਅੱਗੋਂ ਈਰਗੋਸ ਦੇ ਗੋਲੇ ਸਿੱਧੇ ਦਾਗੇ ਨੇ, ਪਲਾਸਟਿਕ ਬੁਲਟ ਦਾਗੇ ਨੇ, ਆ ਕੰਨ ਪੜ ਗਿਆ ਇੱਕ ਗੋਬਿੰਦਰ ਸਿੰਘ ਦਾ।
ਅੱਛਾ ਜੀ। ਅੱਛਾ ਜੀ।
ਇਸੇ ਤਰ੍ਹਾਂ ਹਰਪ੍ਰੀਤ ਸਿੰਘ ਦੇ ਅੰਦਰ ਨੌਜਵਾਨ ਸੀ ਸਤਾਈ ਸਾਲ ਦਾ, ਉਹਦੇ ਅੰਦਰ ਯਾਨੀ ਕਿ ਵੀ ਗੈਸ ਹੀ ਇੰਨੀ ਚਲੀ ਗਈ, ਉਹ ਦਿੱਕਤ ਇੰਨੀ ਆ ਗਈ, ਉਹਨਾਂ ਨੂੰ ਰੈਫਰ ਆ ਤੋਂ ਮੈਂ ਦਿਖਾ ਸਕਦਾ, ਉਹਨਾਂ ਨੂੰ ਰੈਫਰ ਇਸ ਟਾਈਮ ਜਿਹੜਾ ਉਹ ਰਜਿੰਦਰਾ ਹਸਪੀਟਲ ਦੇ ਵਿੱਚ ਕਰ ਦਿੱਤਾ, ਉੱਥੇ ਲੈ ਕੇ ਚੱਲੇ ਹੈਗੇ।
ਹਾਂਜੀ। ਅੱਛਾ, ਇਹ ਇਹ ਜ਼ਿਆਦਾ ਸੀਰੀਅਸ ਸੀਗੇ ਜਿਹੜੇ ਜਿਹੜੇ ਇੱਥੇ ਆ ਜੀ?
ਹਾਂ ਬਿਲਕੁਲ, ਸਭ ਤੋਂ ਪਹਿਲਾਂ ਇਹਨਾਂ ਨੂੰ ਲੈ ਕੇ ਆਂਦਾ।
ਇਹਨਾਂ ਇਹਨਾਂ 'ਚੋਂ ਕਿੰਨੇ ਬੰਦੇ ਰੈਫਰ ਸੀਰੀਅਸ ਹੈ?
ਇਹਨਾਂ ਦੇ ਵਿੱਚੋਂ ਜਿਵੇਂ ਸਰਜੀਤ ਸਿੰਘ ਫੂਲ ਨੇ, ਜਸਵੰਤ ਸਿੰਘ ਅੰਮ੍ਰਿਤਸਰ ਤੋਂ ਹੈ, ਗੁਰਦਾਸਪੁਰ ਤੋਂ ਨੇ, ਤਕਰੀਬਨ ਇੱਥੇ ਹੁਣ ਬਾਰਾਂ ਤੇਰਾਂ ਦੇ ਜਿਹੜੇ ਅਜੇ ਵੀ ਐਡਮਿਟ ਹੈਗੇ ਨੇ।
ਹਾਂਜੀ। ਇਹ ਇਹ ਤਾਂ ਸੀਰੀਅਸ ਨਹੀਂ ਜ਼ਿਆਦਾ ਹੈਗੇ ਜੀ?
ਨਹੀਂ, ਸੀਰੀਅਸ ਨਹੀਂ ਬਿਲਕੁਲ।
ਤੁਸੀਂ ਇਹ ਇਸ ਕਾਰਵਾਈ ਨੂੰ ਅਹ, ਕੀ ਕਹਿਣਾ ਚਾਹ ਰਹੇ ਹੋ ਹਰਿਆਣਾ ਸਰਕਾਰ ਦੀ ਤੇ?
ਅਸੀਂ ਇਸ ਕਾਰਵਾਈ ਨੂੰ, ਜਿਹੜਾ ਡਬਲ ਇੰਜਨ ਦੀ ਸਰਕਾਰ ਹੈਗੀ ਆ, ਤੇ ਮੈਂ ਇਹਨਾਂ ਦੀ ਘੋਰ ਨਿੰਦਿਆ ਕਰਦਾ ਵੀ ਇਦਾਂ ਦਾ ਜਿਹੜਾ ਕੰਮ ਕੀਤਾ ਹੈਗਾ, ਸਰਕਾਰ ਬਿਲਕੁਲ ਇਹਨੂੰ ਕਰਨਾ ਨਹੀਂ ਚਾਹੀਦਾ। ਅਸੀਂ ਭਾਰਤ ਦੇ ਦੇਸ਼ ਦੇ ਬਾਸ਼ਿੰਦੇ ਹੈਗੇ ਆ ਤੇ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦੁਨੀਆ ਦੇ ਮੂੰਹ ਵਿੱਚ ਪਾਉਂਦੇ ਆ, ਤੇ ਅੱਜ ਜੇ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਇਹਨਾਂ ਬਾਰਡਰਾਂ ਤੇ ਬੈਠੇ ਹੋਏ ਆ ਦੋ ਸੌ ਸਤਾਨਵੇਂ ਦਿਨ ਤੋਂ ਲਗਾਤਾਰ, ਪਰ ਆਪਣੀਆਂ ਹੱਕੀ ਮੰਗਾਂ ਲਏ ਤੋਂ ਬਿਨਾਂ ਇਹਨਾਂ ਬਾਰਡਰਾਂ ਤੋਂ ਪਿੱਛੇ ਨਹੀਂ ਹਟਾਂਗੇ।
ਅੱਜ ਸ਼ੰਭੂ ਬਾਰਡਰ ਤੇ ਕਰੀਬ ਇੱਕ ਵਜੇ ਮਰਜੀਵੜਾ ਜਥਾ ਜਿਹੜਾ ਹੈ, ਉਹਨੇ ਦਿੱਲੀ ਨੂੰ ਪ੍ਰਸਥਾਨ ਕੀਤਾ। ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਅੱਗੇ ਗਏ ਆ। ਕੁਝ ਸਮੇਂ ਦੀ ਗੱਲਬਾਤ ਤੋਂ ਬਾਅਦ ਹਰਿਆਣਾ ਪੁਲਿਸ ਦੇ ਵੱਲੋਂ, ਪੈਰਾਮਿਲਟਰੀ ਫੋਰਸਿਸ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ, ਜਿਹਦੇ ਵਿੱਚ ਟੀਅਰ ਗੈਸ ਦੀ ਫਾਇਰਿੰਗ ਹੋਈ ਆ, ਪਲਾਸਟਿਕ ਦੇ ਬੰਬਾਰਮੈਂਟ ਹੋਈ ਆ ਔਰ ਕੁਝ ਪਲਾਸਟਿਕ ਪੈਲੇਟਸ ਦੀਆਂ ਗੋਲੀਆਂ ਜਿਹੜੀਆਂ ਚੱਲੀਆਂ ਨੇ, ਜਿਹਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜੇ ਜ਼ਖਮੀ ਹੋਏ ਨੇ। ਪਰ ਹੁਣ ਤੱਕ ਦਾ ਸਿਵਲ ਹਸਪੀਟਲ rajpura ਦਾ ਜਿਹੜਾ ਰੈਕੋਰਡ ਆ ਸਾਡਾ, ਅਸੀਂ ਰੈਸਕਿਊ ਟੀਮ 'ਚ ਜਦੋਂ ਇੱਥੇ ਅਸੀਂ ਆਏ ਆ ਤੇ ਉਹਦੇ ਤੋਂ ਸਾਨੂੰ ਜਿਹੜਾ ਰੈਕੋਰਡ ਮਿਲਿਆ, ਉਹਦੇ ਹਿਸਾਬ ਦੇ ਨਾਲ ਚੌਦਾਂ ਜਿਹੜੇ ਸਾਡੇ ਕੋਲ ਹੁਣ ਤੱਕ ਪੇਸ਼ੈਂਟ ਜਿਹੜੇ ਆ ਉਹ rajpura ਦੇ ਵਿੱਚ ਐਡਮਿਟ ਨੇ। ਉਹਨਾਂ ਦੇ ਵਿੱਚੋਂ ਹਰਪ੍ਰੀਤ ਸਿੰਘ, ਜਿਹੜੇ ਜ਼ਿਲ੍ਹਾ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਨੇ, ਉਹ ਜ਼ਿਆਦਾ ਸੀਰੀਅਸ ਹੋਣ ਦੇ ਕਾਰਨ ਉਹਨਾਂ ਨੂੰ ਰਜਿੰਦਰਾ ਪਟਿਆਲਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਜੀ।
ਐਕਚੁਅਲੀ ਕੁਝ ਫਾਰਮਰਸ ਨੂੰ ਕੁਝ ਮਾਈਨਰ ਇੰਜਰੀਜ਼ ਆਈਆਂ ਤੇ ਉਹਨਾਂ ਨੂੰ ਜਿਹੜੀਆਂ ਇੰਜਰੀਜ਼ ਜਿਨ੍ਹਾਂ ਨੂੰ ਆਈਆਂ ਸੀਗੀਆਂ, ਉਹਨਾਂ ਨੂੰ ਐਂਬੂਲੈਂਸ ਦੇ ਥਰੂ ਅਸੀਂ ਇੱਥੇ ਭੇਜਿਆ ਸੀਗਾ। ਉਹਨਾਂ ਦਾ ਜਿਹੜਾ ਪ੍ਰੀਲਿਮਿਨਰੀ ਟਰੀਟਮੈਂਟ ਹੋ ਗਿਆ ਹੈ ਤੇ ਉਹ ਹੁਣ ਅੰਡਰ ਆਬਜ਼ਰਵੇਸ਼ਨ ਨੇ। ਜਿਵੇਂ ਵੀ ਜੋ ਵੀ ਰਿਪੋਰਟ ਸਾਨੂੰ ਐਸਐਮਓ ਤੋਂ ਆਏਗੀ, ਫਿਰ ਡੈਫੀਨਿਟਲੀ ਅਸੀਂ ਤੁਹਾਡੇ ਨਾਲ ਸ਼ੇਅਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।